ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਮਿੱਤਰੋ ਪਹੁੰਚ ਗਏ ਤੇ ਹਿਮਾਚਲ ਬੱਦੀ, ਤੇ ਆਪਣੀ ਗੱਡੀ ਦੀ ਕਰਾ ਸੀ ਆਪਾਂ ਐਂਟਰੀ। ਤੇ ਹੁਣ ਗੱਡੀ ਉਦੋਂ ਬਾਅਦ ਫੈਕਟਰੀ ਵਾਲੇ ਕਹਿੰਦੇ ਵੀ ਸਵੇਰ ਦੇ ਵੱਜੇ ਨੇ ਹਜੇ 7, ਆਪਾਂ ਇਸ ਟਾਈਮ ਕਰ ਰਹੇ ਹਾਂ ਬਲੌਗ ਸ਼ੁਰੂ। ਤੇ ਫੈਕਟਰੀ ਦੇ ਅੰਦਰ ਪਤਾ ਨਹੀਂ ਅਲਾਊਡ ਹੋਊਗਾ ਫੋਨ ਕਿ ਨਹੀਂ, ਜੇ ਨਹੀਂ ਹੋਇਆ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਗੱਡੀ ਦੀ ਲੋਡਿੰਗ ਅਨਲੋਡਿੰਗ ਕਰ ਰਹੇ ਨੇ। ਤੇ ਬਾਕੀ ਮਿੱਤਰੋ, ਫੈਕਟਰੀ ਦਾ ਵਿਊ ਚੈੱਕ ਕਰੋ, ਕਿੱਥੇ ਆਇਆ ਮੈਂ ਖਾਲੀ ਕਰਨ। ਦੇਖੋ ਖੇਤਾਂ ਦੇ ਵਿੱਚ। ਤੇ ਆ ਜਿਹੜਾ ਸਾਹਮਣੇ ਤੁਸੀਂ ਰਸਤਾ ਦੇਖ ਰਹੇ ਹੋ, ਇਹ ਰਸਤਾ ਮੈਂ ਗੱਡੀ ਆ ਰਸਤੇ ਸਾਰੇ ਬੈਕ ਲਿਆਇਆ ਤੇ ਪਹਾੜੀ ਆ, ਪਹਾੜੀ ਦੇ ਉੱਤੇ ਲਿਆਇਆ। ਵੀਡੀਓ ਲੱਗਿਆ ਸੀ ਬਣਾਉਣ, ਲੇਕਿਨ ਰਸਤਾ ਤੰਗ ਹੋਣ ਕਰਕੇ ਵੀਡੀਓ ਨਹੀਂ ਬਣਾਈ। ਹੁਣ ਗੱਡੀ ਆਪਾਂ ਨੂੰ ਪਹਿਲ ਆ ਨਾ, ਵੀਡੀਓ ਬਾਅਦ ਚ ਆ। ਤੇ ਬਾਕੀ ਆ ਚੈੱਕ ਕਰੋ ਮਿੱਤਰੋ, ਮੀਂਹ ਪੈਣ ਲੱਗ ਰਿਹਾ ਤੇ ਆ ਫੈਕਟਰੀ ਨਵੀਂ ਬਣ ਰਹੀ ਆ। ਉੱਧਰੋਂ ਆਪਾਂ ਪਿੱਛੋਂ ਗੱਡੀ ਲੈ ਕੇ ਆਏ ਸੀ, ਜਿਹੜਾ ਰਸਤਾ ਦਿਖ ਰਿਹਾ ਉਹ ਉੱਧਰ ਦੀ ਪਰਾਂ ਦੀ ਘੁੰਮ ਕੇ ਆਂਦਾ ਨਦੀ ਵਿੱਚ ਦੀ। ਤੇ ਬਾਕੀ ਦਿੰਦੇ ਆ ਮਿੱਤਰੋ ਤੁਹਾਨੂੰ ਅੱਗੇ ਦੀ ਅਪਡੇਟ। ਦੇਖੋ ਮਿੱਤਰੋ, ਜਿੱਧਰ ਆਪਾਂ ਆਏ ਹੋਏ ਆ ਗੱਡੀ ਖਾਲੀ ਕਰਨ ਵਾਸਤੇ, ਆਹ ਸੜਕ ਦੇਖ ਲਓ, ਆਹ ਸੜਕ ਆਇਆ ਸੀ ਮੈਂ। ਤੇ ਆਹ ਲੈ ਚੱਲੇ ਆਪਾਂ ਕੁਛ ਖਾਣ ਪੀਣ ਨੂੰ, ਇੱਥੇ ਹੋਰ ਕੁਛ ਨਹੀਂ। ਤੇ ਮਿੱਤਰੋ, ਰਸਤਾ ਚੈੱਕ ਕਰੋ, ਬਹੁਤ ਔਖਾ। ਸਵੇਰ ਦੇ ਨੂੰ ਕੁਛ ਨਹੀਂ ਖਾਧਾ ਪੀਤਾ, ਚਾਹ ਦਾ ਗਲਾਸ ਵੀ ਨਹੀਂ ਮਿਲਿਆ। ਇਹੀ ਜਗ੍ਹਾ ਤੇ ਆਏ ਹੋਏ ਆ। ਹਾਰ ਕੇ ਗੱਡੀ ਕੋਲੋਂ ਚੱਲਿਆ ਜੂੰ, ਮੇਰੇ ਖਿਆਲ 'ਚ ਅੱਧੇ ਕਿਲੋਮੀਟਰ, ਕਿਲੋਮੀਟਰ ਵਾਂਗੂ ਦੀ ਦੁਕਾਨ, ਉਹ ਵੀ ਆ ਕੋਲਡ ਡਰਿੰਕ ਆਈ ਆ, ਇੱਕ ਸਟਿੰਗ ਡਿਊ ਮਿਲ ਗਿਆ ਤੇ ਆਹ ਨਮਕੀਨ ਵਗੈਰਾ ਲਿਆਇਆ ਖਾਣ ਵਾਸਤੇ। ਦੇਖਦੇ ਆ ਬਾਕੀ ਆਪਣੀ ਗੱਡੀ ਵੀ ਹੋ ਗਈ ਸੀ ਅੱਧੀ ਖਾਲੀ, ਲੱਗੂ ਹਜੇ 2 ਘੰਟੇ ਹੋਰ, ਉਸ ਤੋਂ ਬਾਅਦ ਫਿਰ ਨਿਕਲਾਂਗੇ, ਫਿਰ ਕਿਤੇ ਢਾਬੇ ਤੇ ਜਾ ਕੇ ਰੁਕਾਂਗੇ, ਫਿਰ ਖਾਵਾਂਗੇ ਰੋਟੀ ਪਾਣੀ। ਤੇ ਬਾਕੀ ਆ ਜੰਗਲ ਏਰੀਆ ਦੇਖੋ ਮਿੱਤਰੋ, ਕਿੱਦਾਂ ਲੱਗ ਰਿਹਾ। ਆਹ ਸੜਕ ਆ, ਜਿਹੜੇ ਸੜਕ ਤੇ ਆਪਾਂ ਗੱਡੀ ਲੈ ਕੇ ਆਏ ਆ, ਉਹ ਜਿਹੜੀ ਸਾਹਮਣੇ ਉਹ ਚਿਮਨੀ ਦਿਖ ਰਹੀ ਆ, ਉਹ ਆਹ ਚਿਮਨੀ ਤੋਂ ਪਰਲੀ ਚਿਮਨੀ, ਤੇ ਉੱਥੇ ਆਪਣੀ ਹੋ ਰਹੀ ਆ ਗੱਡੀ ਖਾਲੀ। ਤੇ ਬਾਕੀ ਮਿਲਦੇ ਆ ਅੱਗੇ। ਫਾਈਨਲੀ ਮਿੱਤਰੋ, ਆਪਣੀ ਹੋ ਗਈ ਤੀ ਗੱਡੀ ਖਾਲੀ ਤੇ ਆਪਾਂ ਹੁਣ ਜਾ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਰਸਤਾ ਜਿੱਧਰ ਦੀ ਆਪਾਂ ਆਏ ਸੀ ਖਾਲੀ ਕਰਨ ਗੱਡੀ। ਤੇ ਮਿੱਤਰੋ, ਆਹ ਚੈੱਕ ਕਰੋ, ਆਹ ਰਸਤਾ ਜਿੱਧਰ ਦੀ ਆਪਾਂ ਆਏ ਹਾਂ ਗੱਡੀ ਲੈ ਕੇ। ਦੇਖੋ, ਇਹ ਰਸਤਾ ਜਿੱਧਰ ਦੀ ਆਪਾਂ ਗੱਡੀ ਲੈ ਕੇ ਆਏ ਸੀ ਸਵੇਰੇ। ਤੇ ਤੁਹਾਨੂੰ ਮੈਂ ਦੱਸੂੰਗਾ ਵੀ ਕਿੱਥੇ ਜੇ ਮੈਂ ਬੈਕ ਲੈ ਕੇ ਆਇਆ ਸੀ।
ਇਹ ਪੂਰਾ ਰਸਤਾ ਖਰਾਬ ਆ। ਉਹ ਸਾਹਮਣੇ ਜਿਹੜੀ ਫੈਕਟਰੀ ਆ, ਤੇ ਉਹ ਦਿਖ ਰਹੀ ਆ ਫੈਕਟਰੀ, ਉਧਰ ਆਪਾਂ ਖਾਲੀ ਕਰਕੇ ਆਏ ਆ ਉਹ ਫੈਕਟਰੀ ਦੇ ਵਿੱਚ। ਤੇ ਆਹ ਨਦੀ ਵਾਲਾ ਰਸਤਾ, ਤੇ ਜਿੱਥੇ ਤੁਹਾਨੂੰ ਉਹ ਕਾਰਾਂ ਦਿਖਦੀਆਂ ਹੋਣਗੀਆਂ, ਉਹ ਉੱਥੋਂ ਆਪਾਂ ਬੈਕ ਲੈ ਕੇ ਆਏ ਸੀ। ਹਾਲਾਂਕਿ ਨਵੀਂ ਜਗ੍ਹਾ ਤੇ ਜਦ ਆਪਾਂ ਜਾਂਦੇ ਆ, ਪਤਾ ਨਹੀਂ ਲੱਗਦਾ ਵੀ ਰਸਤਾ ਕਿੱਦਾਂ ਦਾ, ਕੀ ਸਿਸਟਮ ਆ। ਮੈਨੂੰ ਆਇਆ ਸੀ ਵੀ ਚੱਲ ਬੈਕ ਜਾਊਗੀ ਗੱਡੀ, ਮੋੜ ਲਾਂਗੇ ਇੱਥੋਂ, ਲੇਕਿਨ ਗੱਡੀ ਬੜੀ ਔਖੀ ਹੋਈ ਮੋੜੀ। ਚਲੋ ਐਂ ਆ ਵੀ ਫਿਰ ਵੀ ਸੌਖੀ ਮੁੜ ਗਈ ਸੀ, ਜਗ੍ਹਾ ਪੱਕੀ ਆ। ਐਂ ਆ ਵੀ ਉਸ ਤੋਂ ਬਾਅਦ ਫਿਰ ਮੀਂਹ ਬਹੁਤ ਜ਼ਿਆਦਾ ਡਿੱਗਿਆ ਸੀ। ਅਗਰ 10-15 ਮਿੰਟ ਮੈਂ, 10 ਕੁ ਮਿੰਟ ਵੀ ਮੈਂ ਲੇਟ ਹੋ ਜਾਂਦਾ, ਮੇਰੀ ਗੱਡੀ ਸਲਿੱਪ ਲੱਗ ਜਾਣੀ ਸੀ ਮਾਰਨ। ਤੇ ਬਾਕੀ ਦਿੰਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਹਾਂ ਮਿੱਤਰੋ, ਰਸਤਾ ਮਨ ਦੇ ਵਿੱਚ ਚਾਅ ਵੀ ਹੈ, ਚਲੋ ਆਪਣੀ ਟਾਈਮ ਨਾਲ ਗੱਡੀ ਖਾਲੀ ਹੋ ਗਈ। ਇੱਥੋਂ ਆਪਣੇ ਪਿੰਡ ਦਾ ਸਫ਼ਰ ਹੈਗਾ 130 ਕਿਲੋਮੀਟਰ ਸਫ਼ਰ ਆ ਮੇਰੇ ਖਿਆਲ 'ਚ, 130, ਹਾਂ, 130, 40 ਕਿਲੋਮੀਟਰ ਸਫ਼ਰ ਆ। ਪਿੰਡ ਨੂੰ ਖਾਲੀ ਜਾਵਾਂਗੇ। ਰਸਤੇ ਦਾ ਜੇ ਕੋਈ ਮੇਰੇ ਖਿਆਲ 'ਚ ਲੋਡ ਆਪਾਂ ਨੂੰ ਮਿਲਣਾ ਨਹੀਂ ਹੈਗਾ। ਤੇ ਮੇਰੀ ਸਲਾਹ ਆ ਸੁਸ਼ਮਾ ਹੋ ਕੇ, ਮੋਹਾਲੀ ਹੋ ਕੇ ਜਾਣ ਦੀ। ਆ ਸੁਸ਼ਮਾ ਵਾਲੀ ਪਹਾੜੀ ਪੈਂਦੀ ਆ, ਸਿੱਧਾ ਬੱਦੀ ਨਿਕਲਦੀ ਆ। ਦੇਖਦਾ ਲੋਕੇਸ਼ਨ ਦੇ ਉੱਤੇ ਵੀ ਹੈਗਾ ਰਸਤਾ ਕਿ ਨਹੀਂ ਉਹ, ਨਹੀਂ ਫਿਰ ਉਧਰ ਦੀ ਜ਼ੀਰਕਪੁਰ, ਅੰਜੌਰ ਹੋ ਕੇ ਜਾਣਾ ਪੈਣਾ ਮੈਨੂੰ। ਤੇ ਬਾਕੀ ਆਹ ਦੇਖੋ ਮਿੱਤਰੋ, ਕਰੋ ਰਸਤੇ ਦੇ ਦਰਸ਼ਨ। ਆਹ ਰਸਤਾ ਇੱਥੋਂ, ਆਹ ਰੋਡ ਤੋਂ ਮੈਂ ਬੈਕ ਲੈ ਕੇ ਆਇਆ ਗੱਡੀ। ਆਹ ਪਿੱਛੇ ਬੈਕ ਕਰਕੇ ਇੱਧਰ ਬੈਕ ਕਰੀ, ਬੈਕ ਸਾਈਡ ਤੇ। ਆਹ ਰਸਤੇ ਸਾਰੀ ਗੱਡੀ ਮੈਂ ਬੈਕ ਲੈ ਕੇ ਆਇਆ ਸੀ। ਤਾਰੀ ਉੱਥੋਂ ਆ, ਜਿੱਥੋਂ ਮੈਂ ਦਿਖਾਉਂਦਾ ਤੁਹਾਨੂੰ ਕਿੱਥੋਂ ਤਾਰੀ ਦੀ ਬੈਕ। ਹੁਣ ਇੱਕ ਗੱਲ ਆ ਹਨਾ, ਹਰਿਆਲੀ, ਜੰਗਲ ਹੀ ਜੰਗਲ, ਛੋਟੇ ਛੋਟੇ ਰਸਤੇ। ਹਿਮਾਚਲ ਦੇ ਵਿੱਚ ਆਹ ਚੀਜ਼ ਤਾਂ ਬੜੀ ਦੇਖਣ ਨੂੰ ਮਿਲਦੀ ਆ, ਹਰਿਆਲੀ, ਸੋਹਣਾ ਸੋਹਣਾ ਰਸਤਾ। ਤੇ ਆ ਇਹਨੂੰ ਅੰਨ੍ਹੇ ਨੂੰ ਹੁਣ ਦਿਖਦਾ ਨਹੀਂ ਵੀ ਗੱਡੀ ਮੋੜੂਗਾ। ਇਹਨੂੰ ਕਹਿੰਦੇ ਨੇ ਜੱਬਲ ਪੱਤ। ਇੱਥੋਂ ਮੈਂ ਕੀ ਕਰਿਆ, ਗੱਡੀ ਬੈਕ ਕੇ ਤਾਰਤੀ। ਤੇ ਹੁਣ ਮਿੱਤਰੋ ਮੈਂ ਗੱਡੀ ਚੜ੍ਹਾ ਲਾਂ। ਆਪਾਂ ਨੇ ਮਿੱਤਰੋ ਗੱਡੀ ਚੜ੍ਹਾ ਲਈ। ਉਹ ਰਸਤਾ ਪਿੱਛੇ ਉਹੀ ਮੋੜ ਆ, ਆਹ ਸਾਰਾ ਰੋਡ ਆ, ਆਹ ਫੈਕਟਰੀ ਆ, ਇੰਡਸਟਰੀ ਏਰੀਆ ਇਹ ਪਹਾੜੀ ਦੇ ਉੱਤੇ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਅੱਗੇ, ਤੁਹਾਨੂੰ ਦਿੰਦੇ ਆ ਨਵੀਂ ਅਪਡੇਟ।